ਮੱਛੀਆਂ ਸੱਦਣ ਦੀ ਆ, ਆਉਣੀ ਇੱਕ ਵੀ ਨਹੀਂ। ਓਏ ਆ ਗਈ, ਆ ਗਈ। ਤੇਰੀ ਬੇਇੱਜ਼ਤੀ ਹੁੰਦੀ ਜੈਸ ਵੇਲੇ ਕੋਈ ਮੱਛੀ ਨਹੀਂ ਆਉਂਦੀ।
ਹਾਂ, ਇੱਧਰ ਦੇ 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 ਬੇਇੱਜ਼ਤੀ ਹੈ ਇੰਨੀਆਂ ਕਿੰਨੀਆਂ।
ਕਿੱਥੇ ਆ? ਬਸ ਇੰਨੀਆਂ ਕੀ ਆ।
ਇਹ ਮੁੰਡਾ ਗਿਆ ਜੋ ਥੱਕ ਤੇ ਇਹ ਪੀਂਦਾ ਪਿਆ ਐਨਰਜੀ ਡਰਿੰਕ ਆਪਣੇ ਭਰਾਵਾਂ ਨਾਲ। ਵੇਖੋ ਇਹਦਾ ਭਰਾ।
ਬਲੂ ਆਰਮੀ ਕਹਿੰਦੇ ਇਹਨਾਂ ਨੂੰ। ਤੇ ਇਹੋ ਜਿਹੀ ਨਾ ਇੱਕ ਅਟਰੈਕਸ਼ਨ ਉੱਥੇ ਚਾਈਨਾ ਵਿੱਚ ਵੀ ਬੜੀ ਫੇਮਸ, ਜਿੱਥੇ ਨਾ ਉਹ ਪੁਰਾਣੇ ਮਿੱਟੀ ਚੋਂ ਗੱਡ ਕੇ ਕੱਢੇ, ਸੇਮ ਟੂ ਸੇਮ ਕਾਪੀ ਬਣਾਈ, ਬਸ ਇਹ ਬਲੂ ਕਲਰ ਦੇ ਆ। ਸੋ ਇਹ ਆ ਇੱਥੋਂ ਦੀ ਮੇਨ ਅਟਰੈਕਸ਼ਨ ਸਲੀਪਿੰਗ ਬੁੱਧਾ। ਇਹ ਇਹਨੂੰ ਨਾ ਸਾਰਾ ਪੱਥਰ ਦਾ ਬਣਾਇਆ ਤੇ ਕਟਿੰਗ ਕਰ ਕਰ ਪੀਸ ਡੱਬੇ ਬਣਾ ਬਣਾ ਤੇ ਫਿਰ ਇਹਨੂੰ ਅਸੈਂਬਲ ਕੀਤਾ, ਇੱਥੋਂ ਤੱਕ ਲਿਆਂਦਾ ਗਿਆ ਵਾ।
ਵਾਓ, ਇੰਨੇ ਸੋਹਣੇ ਆਹ ਚੀਜ਼ ਦੇ ਨਾ ਪੈਸੇ ਮਤਲਬ ਨਾ ਹੀ ਨਹੀਂ।
ਆਹ ਦੇਖੋ ਕੁਦਰਤੀ ਖੂਬਸੂਰਤੀ, ਕਿੰਨਾ ਸੋਹਣਾ ਬਣਾਇਆ ਇੱਥੇ, ਕਿੰਨਾ ਨੇਚਰ ਨੂੰ ਸੰਭਾਲਿਆ ਵਾ। ਸੱਚੀ ਇੱਥੇ ਆ ਕੇ ਨਾ ਬਹੁਤ ਮਜ਼ਾ ਆਉਂਦਿਆ ਵਾ, ਬੜੀ ਵਧੀਆ। ਜਿੰਨੀ ਹਾਈਪ ਹੈਗੀ ਸੀ ਨਾ, ਓਨੀ ਵਧੀਆ ਲੱਗਣ ਦੀ ਇੱਥੇ ਨਾ। ਹੁਣ ਆਵੇ ਕਿੰਨਾ ਸੋਹਣਾ ਪਿਕਚਰ ਵਾਲਾ ਮਾਹੌਲ ਬਣਾਇਆ ਵਾ, ਬਹੁਤ ਵਧੀਆ ਲੱਗਣ ਦਿਆ ਵਾ ਕਿ ਮੈਂ ਚਾਈਨਾ ਵਿੱਚ ਆ ਕੇ। ਜੈਸਮੀਨ ਸੱਚ ਹੀ ਕਹਿਣ ਦੀ ਕਿ ਚਾਈਨੀਜ਼ ਆਰਕੀਟੈਕਚਰ ਤੋਂ ਥੋੜ੍ਹਾ ਜਿਹਾ ਇੰਸਪਾਇਰਡ ਹੈ ਸਾਰੀ ਪਾਰਕ। ਇੰਨਾ ਸੋਹਣਾ ਲੱਗਣ ਦਿਆ ਨਾ ਕਿ ਮੈਂ ਜਿੰਨੇ ਵਲੌਗ ਤੱਕ ਵੇਖੇ ਨਾ ਅਜੇ ਤੱਕ ਚਾਈਨਾ ਦੇ, ਅੱਜ ਤੱਕ ਇੱਦਾਂ ਦਾ ਸੇਮ ਇੱਦਾਂ ਦੇ ਸਟਰਕਚਰ ਵੇਖੇ ਜਿੱਥੇ ਵੀ ਉੱਥੇ ਟੈਂਪਲ ਟੁੰਪਲ ਬਣੇ, ਇੱਦਾਂ ਬੁੱਧਿਸਟ ਟੈਂਪਲ ਬਣੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਤੁਹਾਡਾ ਨਵੇਂ ਵੀਡੀਓ ਵਿੱਚ ਤੇ ਨਵੇਂ ਦਿਨ ਵਿੱਚ। ਅੱਜ ਅਸੀਂ ਆਏ ਹਾਂ ਇੱਕ ਪਿਕਨਿਕ spot ਤੇ, ਥੋੜ੍ਹਾ ਜਿਹਾ ਮਤਲਬ ਕਿ Chill ਫਿਲ ਕਰਨ ਆਏ ਹਾਂ। ਤੁਹਾਨੂੰ ਦਿਖਾਉਂਦੇ ਹਾਂ ਨਾਲ ਇੱਥੇ ਇਹ ਪਿਕਨਿਕ spot ਇੱਥੋਂ ਦਾ, ਇਹਨੂੰ ਕਹਿੰਦੇ ਬੁੱਧਾ ਈਡਨ ਕਹਿੰਦੇ ਨੇ, ਬੁੱਧਾ ਗਾਰਡਨ ਕਹਿੰਦੇ ਆ। ਆਜੋ ਤੁਹਾਨੂੰ ਦਿਖਾਉਂਦੇ, ਨਾਲ ਨਾਲ ਤੁਰੇ ਆਓ, ਤੁਹਾਨੂੰ ਟਿਕਟ ਪ੍ਰਾਈਸ ਵੀ ਦੱਸਦੇ ਸਾਰਾ ਕੁਛ। ਤੋਂ ਪਹਿਲਾਂ ਇੱਥੇ ਇਹ ਗਾਰਡਨ ਦੀ ਐਂਟਰੀ ਆ, ਬਹੁਤ ਵੱਡਾ ਗਾਰਡਨ ਅੰਦਰ ਤਾਂ, ਤੇ ਇੱਥੇ ਪਾਰਕਿੰਗ ਫ੍ਰੀ ਆ ਤੇ ਸਪੇਸ ਵੀ ਬਹੁਤ ਜ਼ਿਆਦੀ ਆ।
ਸਪੇਸ ਵੀ ਬਹੁਤ ਜ਼ਿਆਦਾ ਆ।
ਤੇ ਅਸੀਂ ਟਿਕਟ ਦਾ ਪਤਾ ਕੀਤਾ ਵਾ, ਅਡਲਟ ਵਾਸਤੇ ਜਿਹੜੇ ਮਤਲਬ ਕਿ ਬਾਰਾਂ ਸਾਲ ਤੋਂ ਵੱਡੀ ਉਮਰ ਆ ਉਹਨਾਂ ਨੂੰ ਸਿਕਸ ਯੂਰੋ ਦੀ ਟਿਕਟ ਲੱਗਦੀ, ਲਗਭਗ ਇੰਡੀਆ ਦੇ ਪੰਜ ਸੌ ਰੁਪਏ, ਪੰਜ ਸੌ ਸਾਢੇ ਪੰਜ ਸੌ ਰੁਪਏ। ਤੇ ਛੋਟੇ ਬੱਚਿਆਂ ਦੀ ਲੱਗਦੀ ਆ ਫੋਰ ਯੂਰੋ ਟਿਕਟ। ਛੋਟੇ ਬੱਚਿਆਂ ਨੂੰ ਫਾਇਦਾ ਵਾ, ਚਲ ਤਿੰਨ ਸਾਲ ਦੇ ਬੱਚਿਆਂ ਦੀ ਫ੍ਰੀ ਆ। ਚਲੋ ਜਾਂਦੇ ਹੁਣ, ਐਂਟਰ ਹੁੰਦੇ, ਤੁਹਾਨੂੰ ਦਿਖਾਉਂਦੇ ਹਾਂ।
ਤੇ ਇੱਥੇ ਅਹ, ਸੈਨਾ ਵੀ ਮਤਲਬ ਜਿੱਦਾਂ ਸਿਪਾਹੀ ਵਗੈਰਾ ਵੀ ਬਣਾਏ ਹੋਏ ਆ ਉਹਨਾਂ ਨੇ, ਤੁਹਾਨੂੰ ਉਹ ਵੀ ਦਿਖਾਉਂਦੇ ਆ।
ਜਿੱਦਾਂ ਚਾਈਨਾ ਵਿੱਚ ਬਣਾਈ ਸੀ, ਤੁਹਾਨੂੰ ਉਹ ਜਾ ਕੇ ਦਿਖਾਉਂਦੇ ਅਸੀਂ।
ਸੋ ਆ ਰਿਹਾ ਇੱਥੋਂ ਦਾ ਮੈਪ ਤੇ ਅਸੀਂ ਹੁਣ ਵਕਤ ਇੱਥੇ ਆ ਦੋ ਨੰਬਰ ਤੇ, ਤੇ ਹੌਲੀ ਹੌਲੀ ਆਪਾਂ ਫਿਰ ਤਿੰਨ, ਚਾਰ, ਪੰਜ, ਛੇ ਸਾਰੇ ਘੁੰਮਾਂਗੇ ਤੇ ਨਾਲ ਤੁਹਾਨੂੰ ਵੀ ਦਿਖਾਉਂਦੇ ਆ।
ਚਲੋ ਆ ਜਾਓ ਜੈਸ ਆਪਾਂ ਵੀ ਹਨਾ।
ਹਾਂ, ਇਹ ਵੀ ਪੇਡ ਆ, ਇਹ ਟਿਕਟ ਦੇ ਵਿੱਚ ਨਹੀਂ ਹੈਗੀ।
ਹਾਂ ਚਲੋ ਆਪਾਂ ਐਂਟਰ ਕਰਦੇ ਹਾਂ।
ਐਂਟਰ ਹੁੰਦਿਆਂ ਸਾਰ ਹੀ ਇੱਥੇ ਨਾ ਇੱਕ ਚੀਜ਼ ਦੇਖਣ ਨੂੰ ਮਿਲਦੀ ਆ ਆਪਾਂ ਨੂੰ। ਸਾਹਮਣੇ ਪਾਰਕ ਬਹੁਤ ਵੱਡੀ ਦਿਖਾਉਂਦੀ ਆ ਆਪਾਂ ਨੂੰ, ਤੇ ਇੱਧਰ ਵੀ ਇੱਕ ਛੋਟੀ ਜਿਹੀ ਪਾਰਕਸ ਬਣੀਆਂ ਵਾ ਜਿਹਦੇ ਚਿੱਲ ਕਰਨ ਆਉਂਦੇ ਲੋਕੀ, ਕਿ ਕੁਆਲਿਟੀ ਟਾਈਮ ਸਪੈਂਡ ਕਰਨ ਆਉਂਦੇ ਆ। ਤੇ ਇੱਥੇ ਇੱਕ ਕੋਈ ਚੀਜ਼ ਲੱਗੀ ਹੈ, Lion Chadwick Ace of Diamond.
ਵੀਕਐਂਡ ਤੇ
ਇਹ ਨਾ ਚੀਜ਼ ਘੁੰਮਣ ਦੀ ਆ ਬੜੇ ਚਿਰ ਦੀ, ਹਵਾ ਤੇ ਘੁੰਮਦੀ ਬਣਨੀ ਹੁਣ ਕਿੱਦਾਂ ਆਵੇ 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 ਆਪੇ ਘੁੰਮੀ ਜਾਂਦੀ।
ਹਵਾ ਤੇ ਘੁੰਮਦੀ ਆ।
ਇਹ ਪਤਾ ਨਹੀਂ ਕੀ ਇਦਾਂ ਹੀ ਸਟਰਕਚਰ ਜਿਹਾ ਲਾਇਆ,
ਇਹਦੀ ਕੋਈ ਇਨਫੋਰਮੇਸ਼ਨ ਵੀ ਨਹੀਂ ਦਿੱਤੀ ਹੋਈ ਹੈ, ਸਿਰਫ ਨਾਮ ਹੀ ਲਿਖਿਆ ਆ।
ਦੋ ਹਜ਼ਾਰ ਤਿੰਨ ਚ ਬਣਿਆ, ਬਸ ਇੰਨਾ ਲਿਖਿਆ।
ਹਾਂ,
ਬਾਕੀ ਆ ਸਾਹਮਣੇ ਜਿਨ੍ਹਾਂ ਦੇ ਨਾਂ ਤੇ ਬਣੀ ਆ। ਇੱਥੇ ਨਾ ਇੱਕ ਸਭ ਤੋਂ ਵੱਡੀ ਮੂਰਤੀ ਹੈਗੀ, ਉਹ ਵੀ ਦੇਖਾਂਗੇ। ਚਲੋ ਆਪਾਂ ਚੱਲਦੇ ਹਾਂ ਪਾਰਕ 'ਚ, ਅਲੱਗ-ਅਲੱਗ ਪਾਰਟ ਵੇਖਦੇ ਹਾਂ। ਸੋ ਇਹ ਸੀ ਇਸ ਪਾਰਕ ਦਾ ਨਾਮ Bacalhôa।
ਤੇ ਇਸ ਪਾਰਕ ਵਿੱਚ ਨਾ ਬੜੀਆਂ ਵੱਡੀਆਂ ਵੱਡੀਆਂ ਮੂਰਤੀਆਂ ਬਣੀਆਂ ਹੋਈਆਂ ਨੇ ਬੁੱਧਾ ਜੀ ਦੀਆਂ, ਤੇ ਉਹ ਥੋੜ੍ਹੀ ਦੂਰ ਆ ਪਰ ਦਿਖਦੀਆਂ ਪਈਆਂ ਨੇ।
ਲੇਕਸ ਵੀ ਬਣੀਆਂ ਵਿੱਚ।
ਹਾਂ, ਇਹ ਹਲੇ ਆਪਾਂ ਸਟਾਰਟਿੰਗ 'ਚ ਆ ਤੇ ਐਂਡ ਬਹੁਤ ਘੈਂਟ ਕਰਾਂਗੇ ਆਪਾਂ।
ਤੇ ਅਸੀਂ ਉਹਨਾਂ ਨੂੰ ਪੁੱਛਿਆ ਸਾਨੂੰ ਕਿੰਨਾ ਕਿੰਨਾ ਕੁ ਚਿਰ ਲੱਗ ਸਕਦਾ ਪੂਰੀ ਪਾਰਕ 'ਚ ਘੁੰਮੀਏ। ਕਹਿੰਦੇ ਕਿ ਤੁਹਾਨੂੰ ਦੋ ਘੰਟੇ ਲੱਗ ਜਾਣੇ ਜੇ ਤੁਸੀਂ ਮਤਲਬ ਲਗਾਤਾਰ ਤੁਰੀ ਜਾਂਦੇ ਜੋ ਤਾਂ ਵੀ। ਦੇਖ ਲਓ, ਇਸ ਹਿਸਾਬ ਨਾਲ ਲਾ ਲਓ ਕਿ ਏਡੀ ਵੱਡੀ ਪਾਰਕ ਆ ਇਹ।
ਵੈਸੇ ਜੇ ਤੁਸੀਂ ਤੁਰ ਕੇ ਨਹੀਂ ਟਰੈਵਲ ਕਰਨਾ ਚਾਹੁੰਦੇ, ਮਤਲਬ ਤੁਰਨਾ ਐਕਸਪਲੋਰ ਨਹੀਂ ਕਰਨਾ ਚਾਹੁੰਦੇ, ਤਾਂ ਉੱਥੇ ਟ੍ਰੇਨ ਟਾਈਪ ਹੈਗੀ ਵੀ ਆ। ਤੇ ਫਿਰ ਇਸ ਕਰਕੇ ਮਤਲਬ ਉੱਥੇ ਅੰਕਲ ਸੀਗੇ ਨਹੀਂ, ਫਿਰ ਇਸ ਕਰਕੇ ਆਪਾਂ ਬੈਠੇ ਨਹੀਂ, ਨਾਲ ਤੁਰਨ 'ਚ ਜ਼ਿਆਦਾ ਮਜ਼ਾ ਆਉਂਦਾ।
ਹੂੰ ਹੂੰ ਆ ਕੀ ਵਾਇਆ ਹੋ ਜਸ।
ਇਹ ਜਗ੍ਹਾ ਨਾ ਬਹੁਤ ਪੀਸਫੁਲ ਆ। ਇੱਥੇ ਇੱਕ ਚਿੜੀ ਦੀ ਆਵਾਜ਼ ਆਉਂਦੀ ਆ ਤੇ ਮਤਲਬ ਆਪਣੀ ਆਵਾਜ਼ ਤੇ ਚਿੜੀਆਂ ਦੀ ਆਵਾਜ਼ ਸਿਰਫ ਸੁਣਦੀ ਪਈ ਆ। ਤੇ ਇੱਥੇ ਨਾ ਮਿੰਟ ਮਿੰਟ ਦੇ ਬਾਅਦ ਇੱਕ ਵੱਖਰੀ ਵੱਖਰੀ ਆਰਟ ਆਉਂਦੀ ਪਈ ਆ, ਉਸ ਆਰਟ ਦਾ ਨਾਮ ਤੇ ਉਹ ਕਦੋਂ ਬਣੀ ਸੀ। ਤੇ ਬਾਕੀ ਤੁਹਾਨੂੰ ਆਪਾਂ ਹੋਰ ਵੀ ਬਹੁਤ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ, ਕਿਉਂਕਿ ਇਹ ਪਾਰਕ ਬਹੁਤ ਵੱਡੀ ਆ ਤੇ ਐਕਸਪਲੋਰ ਕਰਨ 'ਚ ਬਹੁਤ ਟਾਈਮ ਲੱਗ ਸਕਦਾ।
ਤੇ ਜੈਸਮੀਨ ਕਹਿੰਦੀ ਆਵੇ ਇੱਕ ਬੜੀ ਸੋਹਣੀ ਜਗ੍ਹਾ ਲੱਭੀ ਆ, ਬੰਬੂਆਂ ਨਾਲ ਘੇਰੀ ਪਈ ਆਵੇ ਪਾਰਕ, ਇੱਧਰ ਐਂਟਰ ਕਰਦੇ। ਜੈਸਾ ਕਿੰਨਾ ਸੋਹਣਾ ਬਣਿਆ ਨਾ
ਹਾਂ, ਇੱਥੇ ਮਤਲਬ ਫੋਟੋ ਸ਼ੂਟ ਇੰਨੀ ਘੈਂਟ ਹੋਊਗੀ ਨਾ,
ਇੱਥੇ, ਫੋਟੋ ਸ਼ੂਟ ਬਹੁਤ ਹੋਣਾ। ਵੇਲਾ ਆਪਾਂ ਨੂੰ ਕਿੰਨੇ ਕਿੰਨੇ ਬਾਹਰ ਲੋਕੀ ਦਿਖਦੇ, ਕੋਈ ਵੀ ਲੋਕ ਨਹੀਂ ਮਿਲੇ ਇੱਥੇ। ਸਾਰੇ ਨਾ ਮਤਲਬ ਕਿ ਆਰਾਮ ਕਰਨ ਦੇ ਹੋਣੇ ਕਿਤੇ ਅਲੱਗ-ਅਲੱਗ ਜਗ੍ਹਾ ਬੈਠ ਕੇ।
ਕਿਉਂਕਿ ਇਹ ਪਾਰਕ ਛੋਟੀ ਜਿਹੀ ਪਾਰਕ ਨਹੀਂ, ਇਹ ਪਾਰਕ ਬਹੁਤ ਵੱਡੀ ਆ।
ਪਾਰਕ ਬਹੁਤ ਜ਼ਿਆਦਾ ਵੱਡੀ ਆ।
ਇਹ ਕਿੱਥੇ ਨਿਕਲਣਾ ਸੀ?
ਜਸ ਚੱਲ ਜਾਣ ਦੇ। ਆ ਬੰਬੂ ਬਹੁਤ ਵੱਡੇ ਵੱਡੇ ਇਧਰ ਦੇਖੋ। ਜੈਸੇ ਡਰੀ ਨਾ, ਜੈਸੇ ਜੈਸੇ ਡਰੀ ਨਾ, ਇਹ ਜੰਗਲ ਨਹੀਂ ਆ, ਠੀਕ ਹੈ।
ਮੰਨ ਲਾ ਜੇ ਡਿੱਗ ਜੇ। ਪਰ ਨਾ ਜੇ ਤੁਸੀਂ ਜੰਗਲ ਵਾਲੀ ਫੀਲਿੰਗ ਲੈਣਾ ਚਾਹੁੰਦੇ ਹੋ ਨਾ, ਸੱਚੀ ਇੱਥੇ ਆਓ, ਵਿਜ਼ਿਟ ਕਰੋ ਇਹਨੂੰ, ਇਸ ਪਲੇਸ ਨੂੰ।
ਹੂੰ ਬਹੁਤ ਸੋਹਣਾ। ਚੱਲ ਇੱਥੇ ਜੈਸ ਸ਼ਾਰਟਸ ਬਣਾ ਕੇ ਤੇ ਕਰਦੇ।
ਤੁਹਾਨੂੰ ਥੋੜ੍ਹੇ ਬਹੁਤੇ ਸਿਨੇਮੈਟਿਕਸ ਦਿਖਾਉਂਦੇ ਆ।
ਜੈਸਮੀਨ ਕਹਿੰਦੀ ਮੇਰਾ ਨਾ ਬਾਹਰ ਆਉਣ ਨੂੰ ਜੀ ਕਰਨ ਡਿਆ, ਆ ਜਾ
ਨਹੀਂ, ਹੁਣ ਆਪਾਂ ਇੱਥੋਂ ਮਤਲਬ ਘੁੰਮ ਘੁਮਾ ਕੇ ਫਿਰ ਉੱਧਰ ਬਾਹਰ ਨਿਕਲੇ, ਕਿਉਂਕਿ ਰਸਤਾ ਬਹੁਤ ਲੰਮਾ ਸੀ ਤੇ ਪਤਾ ਨਹੀਂ ਕਿੱਥੇ ਜਾ ਕੇ ਮੁੱਕਣਾ ਸੀ।
ਆ।
ਆਪਾਂ ਫੋਟੋ ਸ਼ੂਟ ਕਰ ਆਏ ਹਾਂ, ਵੀਡੀਓ ਬਣਾ ਆਏ ਹਾਂ, ਤੇ ਹੁਣ ਕੁਛ ਡਿਫਰੈਂਸ ਆਰਟ ਦੇਖਦੇ ਹਾਂ।
ਚਲੋ ਸਮੱਸਿਆ ਸੱਦਣ ਦੀ ਆ, ਆਉਣੀ ਇੱਕ ਵੀ ਨਹੀਂ। ਓਏ ਆ ਗਈ, ਆ ਗਈ, ਆ ਗਈ।
ਆ ਗਈ, ਆ ਗਈ, ਆ ਜਾ, ਮੈਂ ਤੁਹਾਨੂੰ ਖਾਣਾ ਪਾਉਂਗੀ।
ਹਲਾਣਾ ਜ਼ਿਆਦਾ ਹਲਾਣਾ, ਦੇਖਦਾ ਨਹੀਂ ਤੇ
ਪਲੀਜ਼ ਕਮ। ਜਾ ਰਹੀ ਉੱਧਰ ਛਾਵੇਂ ਆ।
ਤੇਰੀ ਤੇਰੀ ਬੇਇੱਜ਼ਤੀ ਹੁੰਦੀ ਜੈਸ ਵੇਲੇ ਕੋਈ ਮੱਛੀ ਨਹੀਂ ਆਉਂਦੀ।
ਆ ਇੱਧਰ ਦੇ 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 ਬੇਇੱਜ਼ਤੀ ਹੈ ਇੰਨੀਆਂ ਕਿੰਨੀਆਂ।
ਕਿੱਥੇ ਆ? ਬਸ ਇੰਨੀਆਂ ਕੀ ਆ। ਇਹ ਪਾਰਕ ਬਹੁਤ ਹੀ ਜ਼ਿਆਦਾ ਖੂਬਸੂਰਤ ਆ, ਮੈਨੂੰ ਬਹੁਤ ਵਧੀਆ ਲੱਗਦਾ ਇੱਥੇ ਆ ਗਿਆ ਵੇ। ਬੜੇ ਸਟਰਕਚਰ ਜਿਹੇ ਬਣੇ ਜਿੱਦਾਂ ਪਾਣੀ ਵਿੱਚ ਹੁਣੇ ਜੈਸਮੀਨ ਮੱਛੀਆਂ ਦੇਖਣ ਦੀ। ਤੇ ਆ ਵੀ ਬੜਾ ਸੋਹਣਾ ਸਾਫ ਸੁਥਰਾ ਬਣਿਆ ਵਾ, ਲੇਕ ਟਾਈਪ, ਪੂਲ ਟਾਈਪ ਜਿਹਾ ਬਣਿਆ ਵਾ।
ਇਹਦੇ ਵਿੱਚ ਨਾ ਔਰੇਂਜ ਕਲਰ ਦੀ ਫਿਸ਼ ਵੀ ਬੜੀ ਸੋਹਣੀ ਸੀ, ਪਰ ਪਤਾ ਨਹੀਂ ਕਿੱਥੇ ਗਈ।
ਉਹ ਮੈਂ ਛੇੜਤਾ ਉਹਨੂੰ ਤੇ ਉਹ ਭੱਜ ਗਈ, ਮੈਂ ਪਾਣੀ 'ਚ ਹੱਥ ਮਾਰਿਆ।
ਤੇ ਪਾਣੀ ਦੇ ਵਿੱਚ ਵੀ ਬਣਿਆ ਹੋਇਆ ਆ।
ਹੂੰ ਉਹ ਫਿਲਟਰ ਫੁਲਟਰ ਹੋਣੀ ਨਾ। ਆ ਵੇ, hello, how are you?
Hello।
Subscribe to my channel.
ਨਹੀਂ, ਇਹ ਪੁਰਤਗਾਲੀ ਨੂੰ ਪੁਰਤਗਾਲੀ ਸਮਝੋਗੀ।
ਇਹਨੂੰ ਨਹੀਂ ਸਮਝ ਆਉਣੀ। Yo hello, subscribe to my channel.
ਓ Ignore, ਇਗਨੋਰ, ਉਹਨੇ ਇਗਨੋਰ ਨਹੀਂ ਮਾਰਿਆ।
ਉਹ ਲੈ ਇਗਨੋਰ ਮਾਰਤਾ ਜਾ ਓਏ। ਆਹੀ ਬੰਦਾ ਯਾਰ ਆ, ਤੂੰ ਘੈਂਟ ਬੰਦਾ ਯਾਰ, ਤੂੰ ਨਹੀਂ ਇਗਨੋਰ ਮਾਰਿਆ ਵੇਲਾ ਮੈਨੂੰ। ਕਹਿੰਦੀ ਮੈਂ ਫੇਰ ਪਾਰਕ ਨੂੰ ਐਕਸਪਲੋਰ ਕਰਨਾ ਵਾ।
ਹੁਣ ਆਪਾਂ ਡਿਫਰੈਂਟ ਲੋਕੇਸ਼ਨ ਤੇ ਆਏ ਆ। ਇਹਦੇ ਵਿੱਚ ਨਾ ਇਹਨਾਂ ਨੇ ਆਰਟਸ ਬਣਾਈਆਂ ਹੋਈਆਂ ਨੇ, ਪਤਾ ਨਹੀਂ ਸਮਝ ਤਾਂ ਸਮਝ ਤਾਂ ਕੱਖ ਨਹੀਂ ਆਉਂਦੀ।
ਆਰਟਸ ਬਣੀਆਂ, ਪੀਸਫੁਲ ਆਰਟਸ, ਪੁਰਾਣੀਆਂ ਆਰਟਸ ਜਿੱਦਾਂ ਆਹ ਹੋ ਗਈ।
ਓ ਵਾਓ, what is this?
ਇਹ ਕੀ ਰੈਸਟਿੰਗ ਏਰੀਆ?
ਹਾਂ, ਨਹੀਂ,
ਉਹ ਜਸਟ ਤੇਰੇ ਵਾਸਤੇ ਚੇਅਰ ਬਣਾਈ ਉਹਨਾਂ ਨੇ। ਆ ਵੀ ਇੱਥੇ ਹੁਣ ਵੇਖੋ ਜਿੱਦਾਂ ਕਲਾਕ੍ਰਿਤੀਆਂ ਬਣੀਆਂ ਬੜੀਆਂ ਸੋਹਣੀਆਂ ਸੋਹਣੀਆਂ ਵੇ। ਆਂਟੀ ਬਣੀ ਵਾਲ ਫਾਰਨੀ ਐ ਕਰਨ ਦੀ।
ਇਸ ਤਰ੍ਹਾਂ ਹੀ ਇੱਥੇ ਬਹੁਤ ਸਾਰੀਆਂ ਮੂਰਤੀਆਂ ਨੇ ਡਿਫਰੈਂਟ ਡਿਫਰੈਂਟ ਸਟਾਈਲ ਦੀਆਂ, ਤੇ ਕੁਛ ਦਾ ਮਤਲਬ ਵੀ ਨਹੀਂ ਸਮਝ ਆਉਂਦੇ ਪਏ, ਕੁਛ ਕੁਛ ਸਮਝ ਆਉਂਦੇ ਪਏ ਆ, ਕਿਉਂਕਿ ਤੁਹਾਨੂੰ ਪਤਾ ਇਹ ਆਰਟ ਆ।
ਆ ਕੀ ਆ? ਕਿਹੜਾ ਜਾਨਵਰ ਭਲਾ ਇਹ?
ਇਹ ਆ ਜਿਰਾਫ।
ਜਿਰਾਫ ਚਿੱਟੇ ਰੰਗ ਦਾ ਲੋਹੇ ਨਾਲ ਬਣਿਆ ਹੋਇਆ।
ਬਹੁਤਾ ਧੱਕੇ
ਅਸਲੀ ਜਿਰਾਫ ਦੀ ਹਾਈਟ ਦਾ ਬਣਿਆ ਇਹ। ਇਹ ਸਮਝੋ ਕਿੰਨਾ ਹੋਊਗਾ ਉੱਚਾ ਜਿਰਾਫ ਜਿਹੜਾ।
ਤੂੰ ਲਾਗੇ ਖੜ, ਇਹਦੇ ਇਹਦੇ ਲਾਗੇ ਖੜੀ, ਮੈਂ ਤੁਹਾਨੂੰ ਦੱਸ।
ਲਓ
ਹਲੇ ਪੱਥਰ ਆ ਨੀਚੇ ਤੇ ਇਹ ਇੱਥੇ ਆ ਰਿਹਾ ਤੇ ਉਹ ਦੇਖੋ,
ਇਧਰ ਦੇ, ਮੈਂ ਤੇ ਉਹਦੇ ਉੱਥੋਂ ਤੱਕ ਨਹੀਂ ਪਹੁੰਚ ਪਾਉਂਦਾ, ਉਹ ਵੇਖ ਕਿੱਡਾ ਵੱਡਾ। ਚੱਲ ਆ ਜਾਓ, ਉਹ ਸਾਹਮਣੇ ਹਾਰਸ ਵੀ ਬਣਿਆ। ਅਸਮੀ ਨੇ ਕੀ ਆ?
ਇਹ ਗੈਂਡਾ।
ਗੈਂਡਾ, ਰਾਈਨੋਸੌਰਸ,
ਤੇ ਅੱਗੇ ਵੀ ਕਿੰਨੀਆਂ ਸਾਰੀਆਂ ਮੂਰਤੀਆਂ ਬਣੀਆਂ ਹੋਈਆਂ ਨੇ।
ਸਮਾਈਲਿੰਗ ਰਾਈਨੋਸੌਰਸ ਮੂਰਤੀਆਂ ਬਣੀਆਂ।
ਆਹ ਦੇਖੋ, ਆਹ ਕੀ ਆ?
ਇੰਨੇ ਇਹ ਤੇ ਫਰੀਕੀ ਲੋਕ ਜਿਹੇ ਦਿਖਣ ਦੇ,
ਨਹੀਂ, ਆਹ ਕੀ ਆ ਇੱਧਰ? ਸਕੈਲਟਨ।
ਸਕੈਲੀਟਨ ਨੱਚਣ ਦੇ। ਜੇ ਫੋਟੋ ਸ਼ੂਟ ਹੋਣਾ ਨਾ ਜਿੰਨੇ ਇੱਥੇ ਆ ਜੇ, ਬਹੁਤ ਸੋਹਣੀਆਂ ਸੋਹਣੀਆਂ ਬਣੀਆਂ ਲੋਕੇਸ਼ਨਾਂ ਇੱਥੋਂ ਦੀਆਂ ਵੀ।
ਹੱਡੀਆਂ ਦੇਖੋ।
ਖਿੱਚ ਕੇ ਜੈਸਮੀਨ ਹੁਣ ਕਹਿੰਦੀ ਥੱਲੇ ਚੱਲੀਏ। ਇਹ ਵੇਖ ਲਓ ਹੁਣ ਕਿੰਨੀ ਵੱਡੀ ਪਾਰਕ ਆ, ਅਸੀਂ ਹਜੇ ਤੱਕ ਮਤਲਬ ਕਿ ਦਸ ਪਰਸੈਂਟ ਹਿੱਸਾ ਵੀ ਨਹੀਂ ਘੁੰਮ ਚੁੱਕੇ, ਸਾਨੂੰ ਅੱਧਾ ਘੰਟਾ ਆ ਗਿਆ ਹੋਏ ਨੂੰ।
ਹਾਂ, ਇਹ ਮੁੰਡਾ ਗਿਆ ਜੋ ਥੱਕ, ਤੇ ਇਹ ਪੀਂਦਾ ਪਿਆ ਐਨਰਜੀ ਡਰਿੰਕ ਆਪਣੇ ਭਰਾਵਾਂ ਨਾਲ। ਦੇਖੋ ਇਹਦਾ ਭਰਾ।
ਪਰ ਨਾ ਹੁਣ ਇੰਨੇ ਕੁ ਜ਼ਿਆਦਾ ਐਨੀਮਲ ਹੈ ਕਿ ਅਸੀਂ ਤੁਹਾਨੂੰ ਸਾਰੇ ਦਿਖਾ ਹੀ ਨਹੀਂ ਸਕਦੇ, ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਦਿਖਾ ਪਈਏ ਜਿਹੜੇ ਵੀ ਆਪਾਂ ਸ਼ੂਟ ਕਰ ਪਾਉਂਦੇ ਆ। ਤੇ ਪਹਿਲਾ ਕਹਿੰਦੇ ਨਾ ਸੱਪ ਅੱਗੇ ਉਂਗਲੀ ਨਹੀਂ ਕਰ ਪਾਉਣੀ ਕਰੋਗੇ ਫਿਰ।
ਸਨੇਕ। ਤੇ ਸਾ ਕਿਹੜਾ ਭਲਾ ਦੱਸ ਮੈਨੂੰ, ਆ ਆ ਕਿਹੜਾ ਜਾਨਵਰ ਹੈ?
ਮੈਨੂੰ ਇਹਦਾ ਨਾਮ ਨਹੀਂ ਪਤਾ, ਜੋ ਵੀ ਆਏ।
ਹਿੱਪੋ ਹਿੱਪੋਪੋਟਾਮਸ ਦਰਿਆਈ ਘੋੜਾ ਵਾ ਇਹ।
ਆ ਗਿਆ ਮਗਰਮੱਛ ਦਾ ਬੱਚਾ, ਮਗਰਮੱਛ ਦਾ ਬੱਚਾ ਦੇਖੋ।
ਹੂੰ ਉਹਦੇ ਪੈਰ ਤੇ ਵੇਖ ਕਿੱਦਾਂ ਦੇ।
ਆ ਕੀ ਹੈ?
ਇਹ ਬਫੈਲੋ, ਜੰਗਲੀ ਜੰਗਲੀ ਭੈਂਸ, ਭੈਂਸ ਕਹਿੰਦੇ ਭੈਂਸ।
ਹੂੰ ਭੈਂਸ।
ਤੇ ਆਹ ਵਾ ਜੈਸਮੀਨ ਦਾ ਫੇਵਰੇਟ ਜਾਨਵਰ ਗੈਂਡਾ।
ਨਾ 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 ਨਾ, ਮੇਰਾ ਫੇਵਰੇਟ ਕੋਈ ਨਹੀਂ ਇੱਥੋਂ, ਕੋਈ ਨਹੀਂ।
ਆ ਵੀ ਨਹੀਂ ਆ ਇੰਨੇ ਸੋਹਣੇ ਸੋਹਣੇ ਹੰਸ ਜੇ, ਹਿਰਨ,
ਨਾ ਆਪਾਂ ਜਿੱਦਾਂ ਤੁਹਾਨੂੰ ਦੱਸਦੇ ਪਏ ਨਾ ਕਿ ਇੱਥੇ ਇੰਨੇ ਸਾਰੇ ਕਿ ਆਪਾਂ ਤੁਹਾਨੂੰ ਦਿਖਾ ਨਹੀਂ ਪਾਉਂਦੇ ਹਲੇ ਨਾ। ਉੱਤੇ ਦੇ ਬੰਦੇ ਤੁਸੀਂ ਦੇਖੋਗੇ ਨਾ ਜਿਰਾਫ, ਹਾਥੀ, ਇੰਨਾ ਕੁਛ ਆ, ਕਿਉਂਕਿ ਹਾਲੇ ਪਾਰਕ ਇੰਨੀ ਕੁ ਜ਼ਿਆਦਾ ਵੱਡੀ ਆ ਕਿ ਆਪਾਂ ਇੰਨਾ 'ਚ ਬਣਾਉਣ ਲੱਗ ਪਏ ਫਿਰ ਤਾਂ ਵੀਡੀਓ ਦੋ ਤਿੰਨ ਪਾਰਟਾਂ 'ਚ ਬਣੂਗੀ।
ਜਿਰਾਫ, ਹਾਥੀ, ਬੜਾ ਕੁਝ ਬਣਿਆ ਆ। ਬਸ ਤਾਂ ਹੀ ਤੁਹਾਨੂੰ ਥੋੜ੍ਹਾ ਜਿਹਾ ਰਿਕੈਪ ਦੇਤਾ ਕਿ ਕੀ ਕੀ ਇੱਥੇ ਹੈਗਾ ਵਾ। ਤੇ ਚਲੋ ਹੁਣ ਆਪਾਂ ਜਾਂਦੇ ਹਾਂ ਅੱਗੇ।
ਜੋ ਮੇਨ ਇੱਥੋਂ।
ਮੈਂ ਕਿਹਾ ਜੀ ਇੰਨੇ ਸਾਰੇ ਐਨੀਮਲ ਦਿਖਾ ਹੀ ਦਿੱਤੇ ਤੇ ਇੱਕ ਹੋਰ ਇੱਕ ਵੱਡਾ ਜਾਨਵਰ ਵੀ ਦਿਖਾ ਹੀ ਦਈਏ, ਹਾਥੀ। ਤੇ ਇੱਧਰ ਨੂੰ ਹੁਣ ਆਪਾਂ ਤੁਰ ਕੇ ਜਾਂਦੇ ਹਾਂ ਇੱਧਰਲੀ ਸਾਈਡ ਤੇ। ਇੱਧਰੋਂ ਇੱਕ ਮੇਨ ਇਹਨਾਂ ਦੀ ਅਟਰੈਕਸ਼ਨ, ਇੱਧਰ ਜਾਂਦੇ ਜਾਂਦੇ ਸਿੱਧਾ ਉੱਥੇ ਇੱਕ ਬੁੱਧਾ ਜੀ ਦਾ ਵੱਡਾ ਸਾਰਾ ਸਟੈਚੂ ਬਣਿਆ, ਉਹਨੂੰ ਸਾਰੇ ਲੋਕ ਵੇਖਣ ਆਉਂਦੇ। ਚਲੋ ਜਾ ਕੇ ਵੇਖਦੇ।
ਸੋ ਹਾਲੇ ਨਾ ਆਪਾਂ ਸਿਰਫ ਇੰਨੀ ਪਾਰਕ ਘੁੰਮੀ ਆ, ਹਾਲੇ ਤੀਜਾ ਹਿੱਸਾ ਵੀ ਨਹੀਂ ਦੇਖਿਆ ਹੋਣਾ ਮੈਨੂੰ ਲੱਗਦਾ, ਤੇ ਇੰਨੀ ਅੱਗੇ ਨੂੰ ਹਾਲੇ ਇੰਨੀ ਪਈ ਹੈ ਨਾ,
ਅਸੀਂ ਆ ਗਏ ਤੁਹਾਨੂੰ ਇੱਥੋਂ ਦੀ one of the most top ਜਿਹੜੀ ਹੈਗੀ ਆ ਲੋਕੀ ਵੇਖਣ ਆਉਂਦੇ ਸੈਨਾ ਨੂੰ, ਆਰਮੀ, ਬਲੂ ਆਰਮੀ ਕਹਿੰਦੇ ਇਹਨਾਂ ਨੂੰ। ਤੇ ਇਹੋ ਜਿਹੀ ਨਾ ਇੱਕ ਅਟਰੈਕਸ਼ਨ ਉੱਥੇ ਚਾਈਨਾ ਵਿੱਚ ਵੀ ਬੜੀ ਫੇਮਸ, ਜਿੱਥੇ ਨਾ ਉਹ ਪੁਰਾਣੇ ਮਿੱਟੀ ਚੋਂ ਗੱਡ ਕੇ ਕੱਢੇ ਅਸਲੀ ਜਿਹੜੇ ਸੈਨਾ ਕੱਢੀ ਉਹਨਾਂ ਨੇ, ਬੜੀ ਵਧੀਆ ਲੱਗਣ ਦੀ ਸੀ। ਉਹਦੇ ਵਰਗੀ ਸੇਮ ਟੂ ਸੇਮ ਕਾਪੀ ਬਣਾਈ, ਬਸ ਇਹ ਬਲੂ ਕਲਰ ਦੇ ਆ ਤੇ ਇਹ ਹੈਂਡਮੇਡ ਹੈ ਸਾਰੇ, ਨੈਚੁਰਲ ਨਹੀਂ।
ਬਹੁਤ ਜ਼ਿਆਦਾ ਬਣਾਏ ਦੂਰ ਤੱਕ। ਉਹ ਦੇਖੋ
ਇਸ ਗਿਣਤੀ ਕਰ ਹਾਂ।
ਨਾ ਇਧਰ ਦੋ ਤਿੰਨ ਤਿੰਨ ਇੱਕ ਦੋ, ਜੇ ਗਿਣਤ ਲੱਗ ਪਏ ਫਿਰ ਤਾਂ ਸਾਰਾ ਦਿਨ ਹੀ ਇੱਥੇ ਨਿਕਲ ਜਾਣਾ ਸਾਡਾ।
ਰਹਿਣ ਦੇ ਰਹਿਣ ਦੇ ਰਹਿਣ ਦੇ, ਬਸ ਕਰ ਬਸ ਕਰ, ਆ ਚੱਲ ਆ ਜਾਓ ਨੈਕਸਟ।
ਸੋ ਜਿਹੜੀ ਇਹ ਪਲੇਸ ਆ, ਜਿਹੜਾ ਪਾਰਕ ਆ, ਇਹ ਨਾ ਥੋੜ੍ਹੀ ਬਹੁਤੀ ਨਾ ਚਾਈਨਾ ਦੀ ਵਾਈਬ ਦਿੰਦਾ ਹੈ, ਕਿਉਂਕਿ ਤੁਸੀਂ ਦੇਖਿਆ ਨਾ ਕਿ ਉੱਥੇ ਵੀ ਜਿਹੜੇ ਆਪਾਂ ਬੁੱਧਾ ਜੀ ਕਹਿ ਦਿੰਦੇ ਆ, ਬਹੁਤ ਫੇਮਸ ਆ, ਅਤੇ ਉਹਨਾਂ ਦੇ ਜਿੱਦਾਂ ਚਾਈਨਾ ਦੀ ਸੇਮ ਕਾਪੀ ਇੱਥੇ ਵੱਜੀ ਹੋਈ ਆ। ਅਤੇ ਅਗਰ ਤੁਸੀਂ ਚਾਈਨਾ ਨਹੀਂ ਵਿਜ਼ਿਟ ਕਰ ਪਾਉਂਦੇ, ਜੇ ਤੁਸੀਂ ਪੋਰਚੁਗਲ ਜਾਂ ਹੋਰ ਕਿਤੇ ਹੋ, ਤਾਂ ਇੱਥੇ ਵਿਜ਼ਿਟ ਕਰੋ, ਤੁਹਾਨੂੰ ਪੂਰੀ ਚਾਈਨਾ ਦੀ ਫੀਲਿੰਗ ਆਊਗੀ।
ਚਾਈਨਾ ਨਹੀਂ, ਤਿੱਬਤ ਜਾਂ ਚਾਈਨਾ ਵਾਲੀ।
ਹਾਂ ਮਤਲਬ
ਉਹ ਫਾਈਨਲੀ ਜਿਹਦਾ ਆਪਾਂ ਨੂੰ ਪੂਰੀ ਵੀਡੀਓ ਵਿੱਚ ਇੰਤਜ਼ਾਰ ਸੀ ਉਹ ਆ ਗਿਆ ਵਾ। ਇੱਕ ਉੱਥੇ ਪਰ ਵਿਊ ਬੜਾ ਸੋਹਣਾ ਮੈਨੂੰ ਲੱਗਾ। ਆਪਾਂ ਚੱਲੇ ਆ ਉਹ ਉੱਥੇ, ਇਹ ਆ ਮੇਨ ਅਟਰੈਕਸ਼ਨ ਇੱਥੋਂ ਦੀ ਬੁੱਧਾ ਪਾਰਕ ਦੀ। ਤੇ ਹਰ ਇੱਕ ਅਟਰੈਕਸ਼ਨ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਕਨਫਰਮ ਕਰਦਾ। ਆਹ ਨੰਬਰ ਲਿਖਿਆ ਨਾ ਇਹਦੇ ਉੱਪਰ, ਇਹ ਹਰ ਇੱਕ ਅਟਰੈਕਸ਼ਨ ਦਾ ਆਪਣਾ ਆਪਣਾ ਨੰਬਰ ਆ। ਤੇ ਇੱਥੋਂ ਹੀ ਮੇਨ ਅਟਰੈਕਸ਼ਨ ਨੌ ਨੰਬਰ ਤੇ ਇੱਥੋਂ ਜਿਹੜੀ ਟ੍ਰੇਨ ਚੱਲਦੀ ਆ ਉਹ ਹਰ ਇੱਕ ਨੰਬਰ 'ਤੇ ਇੱਕ ਇੱਕ ਮਿੰਟ ਵਾਸਤੇ ਰੋਕਦੀ ਕਿ ਤੁਸੀਂ ਉਹਨੂੰ ਵੇਖ ਸਕੋ ਤੇ ਫੋਟੋਆਂ ਖਿਚਾ ਸਕੋ। ਹੁਣ ਆਪਾਂ ਜਾਣਦੇ ਹਾਂ ਉੱਪਰ ਉੱਥੇ ਫੋਟੋ ਖਿਚਾਉਣ ਮੇਨ ਤੇ।
ਪਰ ਸਭ ਤੋਂ ਜ਼ਿਆਦਾ ਮਿਹਨਤ ਕੀਤੀ ਆ ਇੱਥੇ ਤੁਰ ਤੁਰ ਕੇ, ਮਤਲਬ ਆਹ ਸਪੇਸ ਆਉਣ ਲਈ।
ਹੁਣ ਹਾਂ
ਅਸੀਂ ਇੰਨੇ ਚਿਰ ਦੇ ਇਹਨੂੰ ਲੱਭਦੇ ਪਏ ਆ।
ਹੂੰ ਚਲੋ ਆਜੋ, ਚਲੋ ਜਾ ਕੇ ਤੇ ਵੇਖਦੇ ਹਾਂ ਉੱਪਰ। Let's go. ਸੋ ਇਹ ਆ ਇੱਥੋਂ ਦੀ ਮੇਨ ਅਟਰੈਕਸ਼ਨ ਸਲੀਪਿੰਗ ਬੁੱਧਾ। ਇਹ ਇਹਨੂੰ ਨਾ ਸਾਰਾ ਪੱਥਰ ਦਾ ਬਣਾਇਆ ਤੇ ਕਟਿੰਗ ਕਰ ਕਰ ਪੀਸ ਡੱਬੇ ਬਣਾ ਬਣਾ ਪੀਸ ਇਹਦੇ ਕਰਕੇ ਸਾਰੇ ਦੇ, ਤੇ ਫਿਰ ਇਹਨੂੰ ਅਸੈਂਬਲ ਕੀਤਾ, ਇੱਥੋਂ ਤੱਕ ਲਿਆਂਦਾ ਗਿਆ ਵਾ। ਇਹਦਾ ਦੇਖੋ, ਇੱਧਰ ਦੇਖੋ, ਡੱਬੇ ਬਣਾਏ ਤੇ ਫਿਰ ਉਹਨਾਂ ਨੂੰ ਕੱਲਾ ਕੱਲਾ ਕਰਕੇ ਜੋੜਿਆ ਗਿਆ ਵਾ। ਬਹੁਤ ਵੱਡਾ ਸਟੈਚੂ ਆ, ਫੁੱਲ ਫਰੇਮ 'ਚ ਇੱਦਾਂ ਹੁੰਦਾ। ਇੱਧਰ ਦੇਖੋ, ਤੇ ਪਿੱਛੇ ਇਹਦੇ ਪਿੱਛੇ ਉਧਰ ਟੈਂਪਲ ਆ। ਉਹ ਟ੍ਰੇਨ ਜਾਂਦੀ ਆ, ਅਸੀਂ ਤਾਂ ਪੁੱਛਿਆ ਨਹੀਂ ਬਾਅਦੋਂ। ਹੁਣ ਕਿੰਨੇ ਸਾਰੇ ਲੋਕ ਬੈਠੇ ਵਿੱਚ ਤੇ ਜਾਂਦੇ ਸਾਰੇ। ਇਹ ਵੀ ਸਾਰਾ ਘੁਮਾਉਂਦੀ, ਪਰ ਅਸੀਂ ਬਾਈ ਫੁੱਟ ਘੁੰਮਿਆ, ਜ਼ਿਆਦਾ ਵਧੀਆ ਲੱਗਾ ਸਾਨੂੰ। ਸਟੈਚੂ ਦੇ ਪਿੱਛੇ ਜਾਂਦੇ ਆ ਇੱਕ ਹੋਰ ਇੱਕ ਵੱਡੀ ਸਾਰੀ ਮੂਰਤੀ, ਉੱਥੇ ਬਹੁਤ ਸਾਰੇ ਲੋਕੀ ਫੋਟੋ ਖਿਚਾਉਂਦੇ, ਟ੍ਰੇਨ ਵੀ ਉੱਥੇ। ਤੇ ਇਹਦੇ ਨਾਲ ਨਾਲ ਹੀ ਇੱਧਰ ਛੋਟੇ ਛੋਟੇ ਬਲੂ ਕਲਰ ਦੇ ਬਣੇ ਆ ਮੌਂਕਸ, ਬੁੱਧ ਮੌਂਕ ਬਣੇ ਆ। ਕੋਈ ਨਮਸਤੇ, ਕੋਈ ਅੱਖਾਂ ਬੰਦ ਕੀਤੀਆਂ ਕਿਸੇ ਨੇ, ਕੋਈ ਕੁਝ ਬਣਿਆ, ਕੋਈ ਆਵੇ ਪ੍ਰਾਰਥਨਾ ਕਰਨ ਦਿਆ।
ਓ ਵਾਓ,
ਇਹ ਤਾਂ ਦੇਖਾ ਮੈਂ ਦੂਰ ਨਾ ਜਾਈ, ਜੈਸੇ ਲਾਗੇ ਨਾ ਜਾਈ, ਉਹ ਭੱਜਣਾ।
ਬੜਾ ਸੋਹਣਾ
ਸਾਈਡ ਤੇ ਆ ਜਾ। ਦੇਖੋ ਨਹੀਂ ਇੱਧਰ ਖਰਗੋਸ਼ ਵੀ ਆਹ ਦੇਖੋ, ਸਾਨੂੰ ਇੱਕ ਹੋਰ ਦੋਸਤ ਲੱਭ ਗਿਆ ਵਾ ਥੋੜਾ ਬਸ।
ਘਾਹ ਖਾਂਦਿਆ।
ਲੈ ਹਾਂ, ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ।
ਓ ਲਓ ਜੀ, ਵਾਓ, ਇੰਨੇ ਸੋਹਣੇ।
ਉਹ ਲੈ
ਆਹ ਚੀਜ਼ ਦੇ ਨਾ ਪੈਸੇ ਮਤਲਬ ਨਾ ਹੀ ਨਹੀਂ, ਪੈਸੇ ਇਸ ਕਰਕੇ ਆਪਾਂ ਦਿੰਦੇ ਆ ਕਿ ਸਾਨੂੰ ਥੋੜ੍ਹਾ ਬਹੁਤਾ ਨਜ਼ਾਰਾ ਮਿਲੇ, ਹੈ ਨਾ? ਅਤੇ ਇੱਥੇ ਆ ਕੇ ਤੇ ਮਤਲਬ ਜੰਨਤ।
ਦੇਖੋ ਕਿੰਨੇ ਸੋਹਣੇ ਆ ਚੀਜ਼ ਕੀ ਭਲਾ ਜਸ,
ਮੋਰ।
ਕਿੰਨੇ ਸੋਹਣੇ ਮੋਰ। ਇੱਧਰ ਦੇਖੋ, ਇੱਧਰ ਮੋਰਨੀਆਂ ਵੀ ਹੈਗੀਆਂ।
ਪੈਲ ਪਾਈ ਮਾੜੀ ਜੀ ਪਲੀਜ਼।
ਇਹ ਇੱਕ ਦੋ ਨਹੀਂ, ਇੱਧਰ ਬਹੁਤ ਸਾਰੇ, ਪੂਰੀ ਆਰਮੀ ਆ ਇੱਥੇ ਦੇਖੋ। ਜਸ ਸੋਹਣੇ
ਬਹੁਤ ਸੋਹਣੇ, ਪਰ ਨਾ ਇਹਨਾਂ ਨੂੰ ਪੈਲ ਪਾਉਣੀ ਚਾਹੀਦੀ ਇੱਥੇ।
ਪੈਲ ਹੁਣ ਤੈਨੂੰ ਵੇਖ ਕੇ ਪੈਲ ਪਾਉਣਗੇ, ਵੇਖੀ।
ਇਹਦਾ ਰੰਗ ਵੇਖੋ ਕਿੰਨਾ ਸੋਹਣਾ ਲੱਗਦਾ ਪਿਆ। ਮੇਰੀ ਇੱਕੋ ਵਿਸ਼ ਆ, ਬਸ ਇੱਕ ਵਾਰੀ ਪੈਲ ਪਾ ਦੇ। ਓਏ ਓਏ,
ਦਾੜੀ ਖੀਂਚ, ਉਹ ਥੱਲੇ ਉਤਰਿਆ ਜੇ ਆਵੇ।
ਬਹੁਤ ਮਜ਼ਾ ਆਇਆ ਇੱਥੇ।
ਤੁਸੀਂ ਇਹ ਦੇਖੋ ਕਿ ਕੁਦਰਤ ਨੂੰ ਕਿੰਨਾ ਪਿਆਰ ਕਰਦੇ ਇਹ ਲੋਕ, ਕਿ ਇਹਨਾਂ ਨੂੰ ਵੇਖੋ ਪਿੰਜਰੇ 'ਚ ਤੇ ਬੰਨਿਆ, ਪਰ ਇਹਨਾਂ ਨੂੰ ਛੋਟ ਵੀ ਦਿੱਤੀ ਕਿ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ, ਕੁਝ ਵੀ ਇਹਨਾਂ ਨੂੰ ਕੁਝ ਨਹੀਂ ਕਹਿੰਦਾ ਤੇ ਰਲ ਮਿਲ ਕੇ ਰਹਿੰਦੇ ਸਾਰੇ। ਕਾਵੇ ਇੱਥੇ ਇੱਕ ਹੋਰ ਬੈਠਾ ਵਾ, ਹਾਂ ਤੋਂ ਡਰਨ ਵੀ ਨਹੀਂ ਦਿਆ ਥੋੜ੍ਹਾ ਜਿਹਾ ਵੀ। ਸਾਡੀ ਕੱਲ੍ਹ ਦਾ ਸਾਡੀ ਵੀਡੀਓ 'ਚ ਵੀ ਆਇਆ ਸੀ, ਉਹ ਵੀ ਥੋੜ੍ਹਾ ਭੱਜਦਾ ਸੀ ਸਾਡੇ ਕੋਲ, ਪਰ ਆਹ ਮੋਰ ਬਹੁਤ ਕੁਝ ਵੀ ਨਹੀਂ ਕਹਿੰਦਾ ਇੱਧਰ ਜਿਸ ਲਾਗੇ ਬਿਲਕੁਲ ਆ ਆ ਇੱਥੇ ਇੰਨਾ ਵਾ ਬਸ, ਆਵੇ ਬਿਲਕੁਲ ਸਾਹਮਣੇ ਆ, ਫੇਸ ਟੂ ਫੇਸ
ਮੈਨੂੰ ਨਾ ਇਹਦਾ ਕਲਰ ਬਹੁਤ ਸੋਹਣਾ ਲੱਗਦਾ। ਹਾਂ, ਹੱਥ ਇੰਨਾ ਕਿ ਡਿਫਰੈਂਟ ਆ ਹੱਥ ਦਾ।
ਬਸ।
ਤੇ ਇਹ ਲੋਕ ਬਹੁਤ ਪਸੰਦ ਕਰਦੇ ਆ। ਆਪਣੇ ਵੀ ਇੰਡੀਆ 'ਚ ਜ਼ਿਆਦਾ ਹੈ ਨਹੀਂ, ਪਰ ਹੋਣਗੇ ਵੀ ਤੇ ਕਿੱਥੇ।
ਓਏ ਪੈਲ ਪਾਈ, ਉਹ ਪੈਲ ਪਾਉਂਦੇ ਓਏ।
ਉਹ ਇੱਥੇ ਨਾ ਦੇਖੋ, ਇਹਨਾਂ ਨੇ ਗਣੇਸ਼ ਜੀ ਦੀਆਂ ਮੂਰਤੀਆਂ ਵੀ ਬਣਾਈਆਂ ਹੋਈਆਂ ਨੇ। ਆਹ ਆਹ ਮਤਲਬ ਆਹ ਸਾਰੇ ਗਣੇਸ਼ ਜੀ ਦੀਆਂ ਆ।
ਸਾਰੀ ਗਣੇਸ਼ ਜੀ, ਗਣੇਸ਼ ਜੀ ਆ ਲੱਗਣ ਤੇ ਤੇ ਗਣੇਸ਼ ਜੀ ਆ।
ਆਹ ਗਣੇਸ਼ ਜੀ ਆ। ਇੱਥੇ ਮਤਲਬ ਤੁਸੀਂ ਸਟੋਰਾਂ 'ਚ ਵੀ, ਜ਼ਿਆਦਾਤਰ ਚਾਈਨੀਜ਼ ਸਟੋਰ ਦੇ ਵਿੱਚ ਵੀ ਗਣੇਸ਼ ਜੀ ਦੀ ਇਹਨਾਂ ਨੇ ਰੱਖੀ ਹੁੰਦੀ ਆ।
ਹੂੰ ਤੇ ਇੱਧਰਲੇ ਬੰਨੇ ਆ ਵੀ ਚਾਈਨੀਜ਼ ਲਾਈਨ ਤੇ ਕੋਈ ਹੋਰ ਕੋਈ ਲੱਗੀ ਆ ਮੂਰਤੀ, ਉਹਦਾ ਬਾਕੀ ਪਤਾ ਨਹੀਂ। ਆਹ ਤੇ ਮੈਂ ਬਹੁਤ ਵੇਖੀਆਂ ਨੇ ਮੂਰਤੀਆਂ ਚਾਈਨਾ ਦੇ ਵਲੌਗ ਵਿੱਚ ਲੋਕਾਂ ਦੇ।
ਆ ਹਾਂ, ਇੱਧਰ ਸਾਰੇ ਗਣੇਸ਼ ਜੀ ਆ।
ਇੱਧਰ ਇੱਧਰ ਸਾਰੇ ਗਣੇਸ਼ ਜੀ ਤੇ ਉੱਥੇ ਛੋਟਾ ਜਿਹਾ ਇੱਕ ਮੋਨੂਮੈਂਟ ਬਣਿਆ ਪਿੱਛੇ ਕਿ ਇਹ ਪਬਲਿਕ ਓਪਨ ਆ ਪਾਰਕ ਸਾਰੀ। ਪੱਚੀ ਦਸੰਬਰ ਤੇ ਇੱਕ ਜਨਵਰੀ ਨੂੰ ਬਸ ਬੰਦ ਹੁੰਦੀ ਆ, ਉਹਦਾ ਸਾਰੇ ਸਾਲ ਖੁੱਲੀ ਰਹਿੰਦੀ ਆ ਨੌ ਵਜੇ ਤੋਂ ਲੈ ਕੇ ਹਾਂਜੀ ਪੰਜ ਵਜੇ ਤੱਕ।
ਪੰਜ ਵਜੇ ਤੱਕ। ਹੁਣ ਅਸੀਂ ਕਰਦੇ ਆ ਗਣੇਸ਼ ਜੀ ਨੂੰ ਬਾਏ ਬਾਏ, ਫੇਰ ਮਿਲਾਂਗੇ।
ਕਦੇ ਨਾ ਕਦੇ ਫੇਰ ਮਿਲਾਂਗੇ ਅੱਗੇ।
ਹਾਂ, ਹਾਏ ਜੀ, ਆਪਾਂ ਫੇਰ ਮਿਲਾਂਗੇ। ਵੌਇਸ ਤੇ ਚਾਹੇ ਹੁਣ ਮੈਨੂੰ ਪਤਾ ਮੇਰੀ ਵੌਇਸ ਬਹੁਤ ਬੇਕਾਰ ਆ।
ਬੇਕਾਰ ਆ, ਉਹ ਮੈਨੂੰ ਪਤਾ। ਆਹ ਦੇਖੋ ਕੁਦਰਤੀ ਖੂਬਸੂਰਤੀ ਕਿੰਨਾ ਸੋਹਣਾ ਬਣਾਇਆ ਇੱਥੇ, ਕਿੰਨਾ ਨੇਚਰ ਨੂੰ ਸੰਭਾਲਿਆ ਵਾ। ਸੱਚੀ ਇੱਥੇ ਆ ਕੇ ਨਾ ਬਹੁਤ ਮਜ਼ਾ ਆਉਂਦਿਆ ਵਾ, ਬੜੀ ਵਧੀਆ। ਜਿੰਨੀ ਹਾਈਪ ਹੈਗੀ ਸੀ ਨਾ ਓਨੀ ਵਧੀਆ ਲੱਗਣ ਦੀ ਇੱਥੇ ਨਾ। ਹੁਣ ਆਵੇ ਕਿੰਨਾ ਸੋਹਣਾ ਪਿਕਚਰ ਵਾਲਾ ਮਾਹੌਲ ਬਣਾਇਆ ਵਾ, ਬਹੁਤ ਵਧੀਆ ਲੱਗਣ ਦਿਆ ਵਾ। ਆ ਕੇ ਤੁਸੀਂ ਵੇਖ ਸਕਦੇ ਜੋ, ਔਰ ਲਾਗੇ ਵੀ ਵੇਖਣ ਦੇ ਬਹੁਤ ਸਾਰੇ ਲੋਕ ਫਰਾਂਸ ਤੋਂ ਆਏ, ਉਹ ਵੀ ਸਾਨੂੰ ਮਿਲ ਕੇ ਗਏ, ਇੱਕ ਦੋ ਕਪਲ ਬੜੇ ਵਧੀਆ ਲੱਗਣ ਦੇ।
ਬਹੁਤ ਸੋਹਣਾ ਲੱਗਣਾ ਤੇ ਫੋਟੋ ਸ਼ੂਟ।
ਸੱਚੀ ਯਾਰ ਬਹੁਤ ਸੋਹਣੀ ਪਲੇਸ, ਮੇਰਾ ਨਾ ਵਰਥ it ਹੋ ਗਿਆ ਮੇਰਾ ਡੇ ਇੱਥੇ ਆ ਕੇ, ਇੰਨਾ ਸਕੂਨ ਭਰਿਆ ਨਾ ਇੱਥੇ।
ਹਾਂ,
ਚਲੋ ਮੇਰਾ ਉੱਠਣ ਨੂੰ ਜੀ ਨਹੀਂ ਕਰਨ ਦਿਆ, ਚੱਲ ਚੱਲੀਏ ਯਾਰ, ਜਾਣਾ ਪੈਣਾ ਘਰੇ ਵੀ। ਚਲੋ let's go.
ਹੁਣ ਧਿਆਨ ਨਾਲ, ਹੁਣ ਜਿੱਦਾਂ ਤੇ ਗਿੱਲਾ ਹੋ ਗਿਆ।
ਜੈਸ ਧਿਆਨ ਨਾਲ ਜਾਈ, ਡਰ ਲੱਗਦਾ ਵਾ? ਹਾਏ ਹਾਏ ਫਸ ਗਈ ਫਸ ਗਈ। ਹਾਏ ਹਾਏ ਧਿਆਨ ਨਾਲ ਧਿਆਨ ਨਾਲ, ਡੁੱਬਣਾ ਜਾਈ। ਹੱਥ ਪਾ ਲਾ ਥੱਲੇ, ਹੱਥ ਪਾ, ਹੱਥ ਪਾ ਥੱਲੇ। ਏ ਚੱਲ ਵੈਰੀ ਗੁੱਡ। ਬੂਟ ਗਿੱਲੇ ਕਰ ਲਈ ਉਹ। ਚੱਲ ਹਾਂ ਜੈਸੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਐਕਸਪੀਰੀਅੰਸ ਦੱਸ ਆਪਣਾ ਕਿੱਦਾਂ ਦਾ ਰਿਹਾ?
ਬਹੁਤ ਘੈਂਟ।
ਬਹੁਤ ਘੈਂਟ
ਬਸ ਨਾ ਉਹਦੇ ਮੈਂ ਚੱਲ ਤੇ ਗਈ, ਪਰ ਉੱਤੇ ਆਉਣਾ ਬਹੁਤ ਔਖਾ ਕਿਉਂਕਿ ਸਲਿੱਪਰੀ ਬਹੁਤ ਸੀਗਾ, ਪਰ ਹਾਂ।
ਤੇ ਪਰ ਮਜ਼ਾ ਆਇਆ ਨਾ? ਆ ਕਿੰਨਾ ਸੋਹਣਾ ਬਣਾਇਆ, ਸਾਰੀ ਇੱਧਰ ਜਾਣ ਦੀ ਬਿਲਕੁਲ ਥੱਲੇ ਤੱਕ ਜਾਂਦੀ, ਸਾਰੀਆਂ ਲੇਕਾਂ ਦੇ ਵਿੱਚ ਵੀ ਜਾਂਦੀ ਹੈ, ਮੇਨ ਲੇਕ ਉੱਥੇ ਜਿਹੜੀ ਬਣੀ ਹੈ।
ਤੇ ਜੇ ਤੁਸੀਂ ਕਹਿੰਦੇ ਹੋ ਕਿ ਪੈਸੇ ਬਹੁਤ ਜ਼ਿਆਦਾ ਆ, ਪੰਜ ਸੌ, ਨਹੀਂ, ਬਿਲਕੁਲ ਨਹੀਂ ਆ।
ਬਿਲਕੁਲ ਨਹੀਂ, ਜਿੰਨੀ ਜਗ੍ਹਾ ਇੰਨੀ ਵਧੀਆ ਵਾ ਨਾ, ਤੁਹਾਡੀ ਵਰਥ it ਆ ਪੂਰੀ।
ਹਾਂ ਹਾਂ ਮੱਛੀ ਮਾਰਨੀ ਇਹਨਾਂ ਨੇ। ਮੰਮਾ, ਅਸੀਂ ਚੱਲ ਜੀਏ ਕੱਲ।
ਹੁਣ ਮੈਨੂੰ ਨਾ ਇਦਾਂ ਲੱਗਦਾ ਇੱਥੇ ਆ ਕੇ ਕਿ ਮੈਂ ਚਾਈਨਾ ਵਿੱਚ ਆ ਕੇ। ਜੈਸਮੀਨ ਸੱਚ ਹੀ ਕਹਿੰਦੀ ਕਿ ਚਾਈਨੀਜ਼ ਆਰਕੀਟੈਕਚਰ ਤੋਂ ਥੋੜ੍ਹਾ ਜਿਹਾ ਇੰਸਪਾਇਰਡ ਹੈ ਸਾਰੀ ਪਾਰਕ। ਇੰਨਾ ਸੋਹਣਾ ਲੱਗਣ ਡਿਆ ਨਾ ਕਿ ਮੈਂ ਜਿੰਨੇ ਵਲੌਗ ਤੱਕ ਵੇਖੇ ਨਾ ਅਜੇ ਤੱਕ ਚਾਈਨਾ ਦੇ, ਅੱਜ ਤੱਕ ਇੱਦਾਂ ਦਾ ਸੇਮ ਇੱਦਾਂ ਦੇ ਸਟਰਕਚਰ ਵੇਖੇ ਜਿੱਥੇ ਵੀ ਉੱਥੇ ਟੈਂਪਲ ਟੁੰਪਲ ਬਣੇ, ਇੱਦਾਂ ਬੁੱਧਿਸਟ ਟੈਂਪਲ ਬਣੇ ਆ। ਬੜਾ ਸੋਹਣਾ ਲੱਗਿਆ ਮੈਨੂੰ ਇਹ ਵੀ। ਬਹੁਤ ਵਰਥ it ਯਾਰ, ਬਹੁਤ ਜ਼ਿਆਦਾ ਵਰਥ it ਆ।
ਸੋ ਜਿਹੜਾ ਨਾ ਆਪਾਂ ਉੱਤੇ ਵੱਡੀ ਮੂਰਤੀ ਦੇਖ ਕੇ ਆਏ, ਉਹਦਾ ਛੋਟਾ ਉਹਨਾਂ ਨੇ ਇੱਥੇ ਸੇਮ ਸੇਮ ਬਣਾ ਕੇ ਰੱਖਿਆ ਹੋਇਆ।
ਛੋਟਾ ਵਰਜਨ। ਹਾਂ, ਤੇ ਆ ਵੀ ਉੱਥੇ ਛੋਟੇ ਸੈਨਾ ਵੀ ਹੈਗੀ ਜੈਸੇ, ਉਹ ਘੋੜੇ ਵੀ ਹੈਗੇ ਜੈਸੇ ਉੱਡਣ ਵਾਲੇ।
ਮਤਲਬ ਕਿ ਹਲੇ ਅਸੀਂ ਅੱਧੀਆਂ ਚੀਜ਼ਾਂ ਐਕਸਪਲੋਰ ਹੀ ਨਹੀਂ ਕੀਤੀਆਂ।
ਹਾਂ, ਬਾਕੀ ਆ train very slow, very slow train ਜਾਂਦੀ, ਸਾਰਾ ਰਾਹ ਰੋਕ ਲੈਂਦੇ, ਸਾਨੂੰ ਜਾਣ ਵੀ ਨਹੀਂ ਦਿੰਦੇ ਹੈ। ਜੈਸ ਬਹੁਤ ਨਾ ਇਨਸਾਫੀ ਹੈ, ਬਹੁਤ ਨਾ ਇਨਸਾਫੀ ਹੈ।
ਉਹ ਰਾਹ ਹੀ ਇੰਨਾ ਕੁ ਨਾ ਨਹੀਂ ਆ ਨਾ ਵਿਚਾਰੇ ਕਿੱਥੇ, ਉਹ ਕਿੱਥੇ ਜਾਣ।
ਨਹੀਂ ਆ ਤੂੰ ਕਰ ਵਿਚਾਰੇ। ਹੁਣ ਇਹ ਪੂਰੀ ਪਾਰਕ ਘੁੰਮ ਕੇ ਸਾਰੇ ਅਸੀਂ ਸਾਰੀਆਂ ਚੀਜ਼ਾਂ ਵੇਖ ਕੇ, ਚੌਦਾਂ ਚੀਜ਼ਾਂ ਸੀ, ਅਸੀਂ ਸਾਰੀਆਂ ਵੇਖ ਕੇ, ਤੇ ਇੱਥੇ ਜਦੋਂ ਪਾਰਕ ਸਾਰੀ ਖਤਮ ਹੋ ਜਾਂਦੀ ਤੇ ਐਗਜ਼ਿਟ ਤੋਂ ਪਹਿਲਾਂ ਇੱਥੇ ਇੱਕ ਆ ਮੋਨੂਮੈਂਟ ਲੱਗਾ ਵਾ, ਇਹ ਪੀਸ ਐਂਡ ਲਵ।
ਪੀਸ ਲਵ।
ਇਹਦਾ ਮਤਲਬ ਆ ਕਿ ਸ਼ਾਂਤੀ ਤੇ ਪਿਆਰ, ਇਹੀ ਬੌਧ ਧਰਮ ਸਿਖਾਉਂਦਾ ਵਾ। ਤੇ ਇਸ ਕਰਕੇ ਇਹਨਾਂ ਨੇ ਐਂਡ 'ਤੇ ਜਦੋਂ ਸਾਰੇ ਜਰਨੀ ਖਤਮ ਹੋ ਜਾਂਦੀ ਇੱਥੇ ਆ ਕੇ, ਤੇ ਇਹਨਾਂ ਨੇ ਐਂਡ 'ਤੇ ਲਾਇਆ ਵਾ ਕਿ ਕੋਈ ਮੈਸੇਜ ਦੇਣ ਵਾਸਤੇ। ਬਹੁਤ ਵਧੀਆ ਲੱਗਿਆ ਇਹਨਾਂ ਦਾ ਇਨੀਸ਼ੀਏਟਿਵ। ਚਲੋ ਇੱਥੇ ਹੀ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ ਅੱਜ ਦੀ। ਬਹੁਤ ਵਧੀਆ ਵੀਡੀਓ ਬਣੀ ਆ ਤੇ ਤੁਸੀਂ ਵੀ ਪੂਰਾ ਸਾਨੂੰ ਸਪੋਰਟ ਕਰਿਓ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।
ਤੇ ਆਪਾਂ ਤੁਹਾਨੂੰ ਮਿਲਦੇ ਆ ਨਵੀਂ ਵੀਡੀਓ ਦੇ ਨਾਲ। Okay, bye bye.